ਉਹ ਇੱਧਰ ਦਿਖਾ ਦੇ ਵੀਰੇ ਜਿਹੜਾ ਸਮਾਨ ਖਿਲਰਿਆ ਹੋਇਆ। ਤਾਂ ਇਹ ਪਰਿਵਾਰ ਜਿਹੜਾ ਆ ਬਾਬਾ ਬਾਲਕ ਨਾਥ ਜੀ ਦੇ ਮੱਥਾ ਟੇਕਣ ਗਿਆ ਸੀ ਔਰ ਜਦੋਂ ਵਾਪਸ ਆਏ ਆ ਤਾਂ ਇਹ ਹਾਲਾਤ ਨੇ ਘਰ ਦੇ। ਅਚੰਭਾ ਲੱਗਦਾ ਹੈ, ਮੱਥਾ ਟੇਕ ਕੇ ਬੰਦਾ ਸੋਚਦਾ ਘਰ ਚੱਲ ਕੇ ਆਰਾਮ ਕਰਾਂਗੇ, ਲੇਕਿਨ ਸਾਰਾ ਸਮਾਨ ਹੀ ਖਿਲ ਰਿਹਾ ਪਿਆ।
ਸਵੇਰੇ ਅੱਠ ਨੌ ਕੁ ਵਜੇ ਫੋਨ ਗਿਆ ਹੈ ਜੀ, ਆ ਬੁੜੀ ਨੂੰ ਰੋਟੀ ਦੇਣ ਆਏ ਸੀਗੇ ਤੇ ਇਹ ਮੇਰੀ ਘਰ ਵਾਲੀ ਆ।
ਹੂੰ ਇਹ ਬੀਬੀ ਕੌਣ ਹੈ ਜੀ? ਅੱਛਾ ਅੱਛਾ, ਤੁਹਾਡੀ ਪਤਨੀ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹਨਾਂ ਦੇ ਮੁੰਡਿਆਂ ਦੀ ਮਾਂ ਆ। ਤੇ ਇਹੀ ਸੀਗੀ ਇਕੱਲੀ, ਇਕੱਲੀ ਸੀਗੀ ਘਰ 'ਚ।
ਇਕੱਲੇ ਘਰ 'ਚ ਸੀਗੇ ਤੇ ਇਹ ਮਾਨਸਿਕ ਤੌਰ ਤੇ ਠੀਕ ਨਹੀਂ ਹੈਗੇ ਤੇ ਦੱਸ ਵੀ ਨਹੀਂ ਸਕਦੇ ਕੌਣ ਆਇਆ ਚਲੋ ਮੈਂ ਕਹਿੰਦਾ ਰੱਬ ਦਾ ਸ਼ੁਕਰ ਇਹਨਾਂ ਦਾ ਕੋਈ ਸੱਟ ਨਹੀਂ ਮਾਰਤੀ।
ਆ ਨਹੀਂ, ਠੀਕ ਨਹੀਂ ਜੀ ਹੈਗੀ ਨਾ, ਕੁਛ ਵੀ ਨਹੀਂ ਦੱਸ ਸਕਦੇ। ਹਾਂ,
ਆ ਉੱਥੇ ਉਹ ਐਨਕਾਂ ਵੀ ਲੈ ਗਏ ਇੱਥੇ, ਉਹ ਘੜੀਆਂ ਵੀ ਲੈ ਗਏ।
ਹੂੰ ਉਹ ਵੀ ਲੈ ਗਏ ਘੜੀਆਂ, ਐਨਕ ਦੋਨੇ ਲੈ ਗਏ।
ਹਾਂਜੀ, ਬੂਟ ਵੀ ਲੈ ਗਏ ਮੇਰੇ ਮਾਮੇ ਦੇ, ਨਾਲੇ ਮੇਰੇ ਦੂਸਰੇ ਮਾਮੇ ਦੇ ਉਹ ਕੱਪੜੇ ਵੀ ਲੈ ਗਏ ਉਹ 'ਚੋਂ।
ਹੂੰ ਹਾਂਜੀ ਭਾਜੀ,
ਇਹਨੇ ਸਗੇ ਸਮਾਨ ਸਾਡਾ ਪਿਆ।
ਇਹ ਜਿਹਦੇ ਵਿੱਚੋਂ ਸਮਾਨ ਸੀ।
ਹਾਂਜੀ,
ਹੂੰ
ਚਾਬੀਆਂ ਲਾ ਕੇ ਲੈ ਕੇ ਆਏ ਸੀਗੇ ਇਹ ਜਿੰਦੇ, ਇਹਨਾਂ ਨੇ ਜਿੰਦੇ ਲਾਏ ਸੀ, ਚਾਬੀਆਂ ਲੈ ਗਏ ਸੀ।
ਹੂੰ
ਆ ਚਾਬੀਆਂ ਨਜਾਇਜ਼ ਵਿੱਚ ਪਤਾ ਨਹੀਂ ਕਿੱਦਾਂ ਫਸੀਆਂ ਆ। ਆਹ ਲੋਕਰ ਭੰਨਿਆ ਨਾ, ਆਹ ਦੇਖੋ,
ਜੀ,
ਉਹਦੇ ਵਿੱਚੋਂ ਮੁੰਦੀ ਕੱਢ ਕੇ ਲੈ ਕੇ ਗਏ ਉਹ ਚੋਂ।
ਇਹਦੇ ਵਿੱਚੋਂ ਮੁੰਦੀ ਕੱਢ ਕੇ ਲੈ ਗਏ।
ਫਿਰ ਕੀ ਭੇਤੀ ਦਾ ਹੀ ਕੰਮ ਹੈ ਜੀ।
ਹਾਂ।
ਕਿ ਹਰ ਰੋਜ਼ ਨਵਾਂ ਸ਼ਹਿਰ ਵਿੱਚ ਕਿਤੇ ਨਾ ਕਿਤੇ ਹੋ ਰਹੀ ਹੈ ਚੋਰੀ ਦੀ ਘਟਨਾ, ਹੋਰ ਕੋਈ ਖਬਰ ਨਾ ਰਹਿ ਗਈ ਬਾਕੀ। ਦੋਸਤੋ, ਇਸ ਸਮੇਂ ਅਸੀਂ ਕਲਰਾ ਮੁਹੱਲੇ ਵਿੱਚ ਪਹੁੰਚੇ ਹਾਂ, ਜਿੱਥੇ ਲੱਗਦਾ ਹੈ ਕਿ ਕੋਈ ਆਪਣਾ ਹੀ ਭੇਤੀ ਕਰ ਗਿਆ ਚਲਾਕੀ। ਦੋਸਤੋ, ਆਪਣਾ ਹੀ ਭੇਤੀ ਕਰ ਗਿਆ ਚਲਾਕੀ। ਦੋਸਤੋ, ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਕਲਰਾ ਮੁਹੱਲੇ ਵਿਖੇ ਮੌਜੂਦ ਹਾਂ, ਜਿੱਥੇ ਇਹ ਸ਼ੱਕ ਇਹ ਸ਼ੰਕਾ ਜਤਾਈ ਜਾ ਰਹੀ ਹੈ ਕਿ ਇੱਕ ਭੇਤੀ ਵੱਲੋਂ ਹੀ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਹਾਲਾਂਕਿ ਜਿਹੜਾ ਪਰਿਵਾਰ ਹੈ ਉਹ ਬੀਤੇ ਦਿਨ ਹੀ ਬਾਬਾ ਬਾਲਕ ਨਾਥ ਜੀ ਦੇ ਮੱਥਾ ਟੇਕਣ ਗਿਆ ਸੀ। ਚਲੋ ਬੰਦੇ ਦੇ ਮਨ ਦੀ ਤਮੰਨਾ ਹੁੰਦੀ ਹੈ ਕਿ ਅਸੀਂ ਮੱਥਾ ਟੇਕਣ ਜਾਈਏ, ਸ਼ਾਇਦ ਸਾਡੇ ਭਾਗ ਸਵਰ ਜਾਣ, ਲੇਕਿਨ ਪਿੱਛੇ ਕਿਸੇ ਭੇਤੀ ਨੇ, ਭੇਤੀ ਚੋਰ ਨੇ ਇਹਨਾਂ ਦੇ ਜਿਹੜੀ ਤਕਦੀਰ ਵਿੱਚ ਗਹਿਣੇ ਸਨ ਉਹ ਵੀ ਖੋਹ ਲਏ, ਉਹਨਾਂ ਨੂੰ ਵੀ ਚੋਰੀ ਕਰਕੇ ਲੈ ਗਿਆ। ਵੱਡੇ ਸਵਾਲ ਇਹ ਨੇ ਕਿ ਇਹਨਾਂ ਇਹ ਘਰ ਵਿੱਚ ਗੈਰ ਮੌਜੂਦ ਨੇ, ਇਹ ਚੋਰਾਂ ਨੂੰ ਕਿਵੇਂ ਪਤਾ ਲੱਗਦਾ? ਉਹਨਾਂ ਦਾ ਨੈਟਵਰਕ ਇੰਨਾ ਕਿਵੇਂ ਤੇਜ਼ ਹੈ ਕਿ ਘਰ ਵਿੱਚ ਜਿਹੜੇ ਮੈਂਬਰ ਨੇ ਉਹ ਗੈਰ ਮੌਜੂਦ ਨੇ ਤੇ ਉਸੇ ਰਾਤ ਚੋਰ ਇੱਥੇ ਆ ਕੇ ਘਰ ਨੂੰ ਨਿਸ਼ਾਨਾ ਬਣਾਉਂਦੇ ਆ ਔਰ ਖਾਸ ਕਰਕੇ ਸੋਨੇ ਦੀਆਂ ਟੁੰਬਾਂ, ਚਾਂਦੀ ਦੇ ਗਹਿਣੇ ਜਿਹੜੇ ਉਹੀ ਚੋਰੀ ਕੀਤੇ ਜਾਂਦੇ ਆ। ਤਾਂ ਇਹ ਵੱਡੇ ਸਵਾਲ ਨੇ। ਆਲੇ ਦੁਆਲੇ ਲੋਕਾਂ ਵੱਲੋਂ ਸ਼ੰਕਾ ਜਤਾਈ ਜਾ ਰਹੀ ਹੈ ਕਿ ਕਿਸੇ ਭੇਤੀ ਦਾ ਕੰਮ ਲੱਗਦਾ, ਕਿਸੇ ਭੇਤੀ ਦੀ ਚਲਾਕੀ ਹੈ। ਔਰ ਟੱਬਰ ਦਾ ਟੱਬਰ ਜਿਹੜਾ ਪਰਿਵਾਰ ਆ ਉਹ ਬਾਬੇ ਦੇ ਗਿਆ ਹੋਇਆ ਸੀਗਾ। ਪਰਿਵਾਰ ਦੀ ਅੱਖਾਂ ਵਿੱਚ ਹੰਝੂ ਨਜ਼ਰ ਆ ਰਹੇ ਆ, ਕਿਉਂਕਿ ਸੋਨਾ ਹੋਵੇ, ਚਾਂਦੀ ਹੋਵੇ, ਗਹਿਣੇ ਹੋਣ, ਬੜੇ ਹੀ ਰੀਝਾਂ ਨਾਲ ਤਿਆਰ ਕੀਤੇ ਜਾਂਦੇ ਆ। ਆਪਣੀ ਬਹੂ ਬੇਟੀਆਂ ਲਈ, ਆਪਣੇ ਬਜ਼ੁਰਗਾਂ ਨੂੰ ਵੀ ਕਈ ਵੇਲੇ ਤੋਹਫੇ ਦਿੱਤੇ ਜਾਂਦੇ, ਬੱਚੇ ਨੂੰ ਤੋਹਫੇ ਦਿੱਤੇ ਜਾਂਦੇ। ਸੋਨਾ ਬੜੀ ਮੁਸ਼ਕਿਲ ਨਾਲ ਤਿਆਰ ਕੀਤਾ ਜਾਂਦਾ। ਪਰਿਵਾਰ ਨਾਲ ਹਮਦਰਦੀ ਹੈ। ਉਹ ਇੱਧਰ ਦਿਖਾ ਦੇ ਵੀਰੇ ਜਿਹੜਾ ਸਮਾਨ ਖਿਲਰਿਆ ਹੋਇਆ। ਤਾਂ ਇਹ ਪਰਿਵਾਰ ਜਿਹੜਾ ਆ ਬਾਬਾ ਬਾਲਕ ਨਾਥ ਜੀ ਦੇ ਮੱਥਾ ਟੇਕਣ ਗਿਆ ਸੀ ਔਰ ਜਦੋਂ ਵਾਪਸ ਆਏ ਆ ਤਾਂ ਇਹ ਹਾਲਾਤ ਨੇ ਘਰ ਦੇ। ਅਚੰਭਾ ਲੱਗਦਾ, ਮੱਥਾ ਟੇਕ ਕੇ ਬੰਦਾ ਸੋਚਦਾ ਘਰ ਚੱਲ ਕੇ ਆਰਾਮ ਕਰਾਂਗੇ, ਲੇਕਿਨ ਸਾਰਾ ਸਮਾਨ ਹੀ ਖਿਲ ਰਿਹਾ ਪਿਆ। ਤਾਂ ਸੰਭਾਵਨਾ ਇਹ ਲੱਗ ਰਹੀ ਹੈ ਕਿ ਕੋਈ ਭੇਤੀ ਹੋ ਸਕਦਾ। ਇੱਕ ਹੁਣ ਗੱਲ ਕਰ ਲਈ ਪਰਿਵਾਰਕ, ਇਹ ਪਰਿਵਾਰ ਦੇ ਮੈਂਬਰ ਨੇ, ਇਹ ਤੁਹਾਡੇ ਫਾਦਰ ਸਾਹਿਬ?
ਹਾਂਜੀ ਹਾਂਜੀ, ਇਹਨਾਂ ਨੂੰ ਗੱਲ ਕਰਨੀ।
ਦੱਸੋ ਤੁਸੀਂ, ਦੱਸੋ। ਚਲੋ ਬਾਪੂ ਜੀ ਦੱਸੋ ਕੀ ਹੋਇਆ, ਕਿ ਘਟਨਾ ਦਾ ਕਦੋਂ ਪਤਾ ਲੱਗਿਆ, ਕਿੱਥੇ ਗਏ?
ਹਾਂਜੀ, ਇਹ ਸਾਨੂੰ ਜੀ ਅਸੀਂ ਗਏ ਸੀ ਬਾਬੇ ਦੇ।
ਹੂੰ
ਜਦ ਅਸੀਂ ਬਾਬੇ ਦੇ ਗਏ, ਰਾਤ ਬੜੇ ਸੋਹਣੇ ਚੌਂਕੀ ਲੱਗੀ, ਉੱਥੇ ਗਏ ਹਾਂ। ਸਵੇਰੇ ਅਸੀਂ ਉੱਠੇ, ਕੱਲ੍ਹ ਚਲੇ ਗਏ।
ਹੂੰ
ਜਦ ਅਸੀਂ ਪੀਰ ਨਿਗਾਹੇ ਤੋਂ ਹੋ ਕੇ ਭਰਸਰੀ ਦੇ ਗਏ ਹਾਂ, ਉੱਥੋਂ ਅਸੀਂ ਰਾਤ ਉੱਥੇ ਤਲਾਈਆਂ ਕੱਟੀ। ਸਾਨੂੰ ਸਵੇਰੇ ਅੱਠ ਨੌ ਕੁ ਵਜੇ ਫੋਨ ਗਿਆ ਹੈ ਜੀ, ਆ ਬੁੜੀ ਨੂੰ ਰੋਟੀ ਦੇਣ ਆਏ ਸੀਗੇ।
ਹੂੰ
ਅਤੇ ਇਹ ਮੇਰੀ ਘਰ ਵਾਲੀ ਆ।
ਇਹ ਬੀਬੀ ਕੌਣ ਹੈ? ਅੱਛਾ ਅੱਛਾ, ਤੁਹਾਡੀ ਪਤਨੀ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹਨਾਂ ਦੇ ਮੁੰਡਿਆਂ ਦੀ ਮਾਂ ਆ। ਅਤੇ ਇਹੀ ਸੀਗੀ ਇਕੱਲੀ, ਇਕੱਲੀ ਸੀਗੀ ਘਰ 'ਚ।
ਇਕੱਲੇ ਘਰ 'ਚ ਸੀਗੇ ਤੇ ਮਾਨਸਿਕ ਤੌਰ ਤੇ ਠੀਕ ਨਹੀਂ ਹੈਗੇ, ਤੇ ਉਹ ਦੱਸ ਵੀ ਨਹੀਂ ਸਕਦੇ ਕੌਣ ਆਇਆ ਕੌਣ।
ਆ ਨਹੀਂ, ਠੀਕ ਨਹੀਂ ਜੀ ਹੈਗੀ ਨਾ, ਕੁਛ ਵੀ ਨਹੀਂ ਦੱਸ ਸਕਦੇ।
ਚਲੋ ਮੈਂ ਕਹਿੰਦਾ ਰੱਬ ਦਾ ਸ਼ੁਕਰ ਇਹਨਾਂ ਦਾ ਕੋਈ ਸੱਟ ਨਹੀਂ ਮਾਰਤੀ।
ਸੱਟ ਮਾਰ
ਹਾਂ, ਅਸੀਂ ਉਹੀ ਗੱਲ ਆ ਬਈ ਦੇਖੋ ਜੀ, ਉਹ ਅਸੀਂ ਗਏ ਤਾਂ ਸਾਨੂੰ ਪਤਾ ਲੱਗਾ, ਸਾਡੇ ਨਿਆਣੇ ਉੱਥੇ ਹੀ ਰੋਣ ਪ ਪਿੱਟਣ ਲੱਗ ਪਏ।
ਹੂੰ ਇੱਕ ਬੰਦਾ ਦੁਖੀ ਤਾਂ ਹੁੰਦਾ ਹੀ।
ਇਹ ਮਨ ਦੁਖੀ ਹੁੰਦਾ, ਜਿਹੜੀ ਚੀਜ਼ ਮਾੜੀ ਮੋਟੀ ਦਿਹਾੜੀਆਂ ਕਰ ਕਰਕੇ, ਕਿਸੇ ਦੀਆਂ ਮਿਹਨਤਾਂ ਕਰ ਕਰ।
ਤੁਸੀਂ ਕੰਮ ਕੀ ਕਰਦੇ ਆ ਜੀ?
ਮੈਂ ਤਾਂ ਕੰਮ 'ਤੇ ਜੀ ਇੱਥੇ ਹ- ਦੂਆ ਫੈਕਟਰੀ 'ਚ ਲੱਗਾ ਹਾਂ।
ਅਬ ਕਿੰਨੀ ਮਿਹਨਤ ਬੰਦਾ ਕਰਦਾ ਨਾ।
ਹਾਂ ਜੀ, ਮੈਂ ਫੈਕਟਰੀ 'ਚ ਦਿਨ ਰਾਤ ਲੱਗਾ ਰਹਿੰਦਾ, ਦਿਨ ਨੂੰ ਵੀ ਡਿਊਟੀ, ਰਾਤ ਨੂੰ ਵੀ ਡਿਊਟੀ ਲੱਗਦੀ ਆ।
ਹੂੰ ਹੂੰ
ਕਿਉਂ ਮੈਂ ਵਿਹਲਾ ਨਹੀਂ ਰਹਿੰਦਾ, ਪਰ ਇਹ ਮੁੰਡੇ ਦਿਹਾੜੀਆਂ ਕਰਦੇ ਆ, ਦਿਹਾੜੀਆਂ ਕਰ ਕਰਕੇ ਇੱਥੇ ਤੱਕ ਪਹੁੰਚੇ ਆ।
ਹੂੰ ਹੂੰ
ਅਤੇ ਅੱਜ ਜਦ ਹੁਣ ਪਤਾ ਲੱਗਾ, ਜਦ ਇਹ ਸਾਰੇ ਕਹਿੰਦੇ ਜੀ ਅਸੀਂ ਹੁਣ ਇੱਥੋਂ ਮੁੜ ਜਾਣਾ ਹੈ।
ਕੌਣ ਕਹਿੰਦੇ ਜੀ?
ਸਾਰੇ ਮੇਰੇ ਪਰਿਵਾਰ, ਅਸੀਂ ਬਾਬੇ ਦੇ ਗਏ, ਉਹ ਕਹਿੰਦੇ ਵੀ ਅਸੀਂ ਮੱਥਾ ਵੀ ਨਹੀਂ ਟੇਕਣਾ, ਜਦ ਸਾਡੇ ਨਾਲ ਇੰਨੀ ਵਾਪਰ ਗਈ ਚੀਜ਼ ਅਤੇ ਅਸੀਂ ਮੱਥਾ ਵੀ ਨਹੀਂ ਟੇਕਣਾ।
ਜੀ। ਹੂੰ ਚਲੋ ਬਾਬਾ ਵੀ ਆਪ ਹੀ ਲੱਭ ਕੇ ਦਊਗਾ ਮੱਥਾ, ਤੁਸੀਂ ਜੇ ਵਿਸ਼ਵਾਸ ਹੈ ਤੁਹਾਨੂੰ।
ਹਾਂਜੀ, ਬਸ ਬਸ, ਬਿਲ ਬਿਲਕੁਲ ਜੀ।
ਪੁਲਿਸ ਵੀ ਲੱਗੀ ਹੋਈ ਹੈ, ਪੁਲਿਸ ਤੁਰੰਤ ਪਹੁੰਚ ਗਈ ਹੈ।
ਉਹ ਦੇਖੋ ਜੀ, ਉੱਪਰ ਜਗ੍ਹਾ ਬਣੀ ਹੋ ਆ, ਛੇ ਸੱਤ ਸਾਲ ਹੋ ਗਏ, ਅੱਠ ਸਾਲ ਜਗ੍ਹਾ ਬਣੀ ਹੋ ਆ।
ਹੂੰ ਹੂੰ ਤਾਂ ਵਿਸ਼ਵਾਸ ਰੱਖੋ, ਕੋਈ ਨਹੀਂ, ਪੁਲਿਸ ਆ ਗਈ ਹੈ।
ਬਿਲਕੁਲ, ਇਹ ਮਿਲੂਗਾ, ਇਹ ਮਿਲ ਜਾਣਾ ਸਭ ਕੁਛ ਇਹ ਆ ਬਸ।
ਹੂੰ ਦੇਖੋ ਜੋ ਮੇਰੇ ਜੋ ਬਾਪੂ ਜੀ ਮੇਰੇ ਅੰਦਾਜ਼ੇ ਆ, ਕੋਈ ਭੇਤੀ ਹੋਊਗਾ, ਅਣਜਾਣ ਬੰਦੇ ਨੂੰ ਕੀ ਪਤਾ ਕਿ ਘਰ ਦੇ ਅੰਦਰ ਟੁੰਬਾ ਕਿੱਥੇ ਆ।
ਬਿਲਕੁਲ ਬਿਲਕੁਲ ਜੀ, ਇੱਥੇ ਭੇਤੀ ਆ। ਜਿਹੜਾ ਕੋਈ ਰਾਤ ਨੂੰ ਜਾਂ ਸਾਡੇ ਕੋਲ ਕੋਈ ਵੀ ਬੰਦਾ ਆਉਂਦਾ ਆ, ਇਹ ਭੇਤ ਤੋਂ ਬਗੈਰ ਨਹੀਂ ਚੋਰੀ ਹੋਈ ਆ। ਨਹੀਂ ਇੱਥੇ ਹੈ
ਸੀਸੀਟੀਵੀ ਕੋਈ ਫੁਟੇਜ ਨਿਕਲੀ ਹੈ?
ਨਹੀਂ, ਹੁਣ ਤਾਂ ਹੁਣ ਤਾਂ ਤੁਹਾਡੇ ਸਾਹਮਣੇ ਅਸੀਂ ਆਏ ਹੀ ਆ ਹਜੇ ਤਾਂ ਤੁਹਾਡੇ ਤੁਹਾਨੂੰ
ਸੀਸੀਟੀਵੀ ਫੁਟੇਜ ਕੱਢੀ ਕੋਈ?
ਹਲੇ ਆਇਆ ਆ, ਅਸੀਂ ਕੁਝ ਨਹੀਂ।
ਫੋਨ ਕੀਤਾ ਆ ਕੇ ਪਹਿਲੇ
ਤੇ
ਚਲੋ ਪ੍ਰਸ਼ਾਸਨ ਨੂੰ ਦੱਸੋ ਤੁਸੀਂ ਸਾਰੀਆਂ ਗੱਲਾਂ।
ਹਾਂਜੀ, ਅਸੀਂ ਤਾਂ ਆਏ ਆ ਉੱਥੋਂ।
ਬਾਪੂ ਜੀ ਨੁਕਸਾਨ ਕਿੰਨਾ ਹੋਇਆ?
ਨੁਕਸਾਨ ਨਹੀਂ, ਦੇਖੋ ਜੀ, ਵਹੁਟੀ ਦੇ ਟੋਪਸ ਸੀਗੇ ਅਤੇ ਝਾਂਜਰਾਂ ਸੀਗੀਆਂ, ਦੋ ਤਿੰਨ ਜੋੜੇ ਝਾਂਜਰਾਂ ਸੀਗੇ ਅਤੇ ਇੱਕ ਦੋ ਵਹੁਟੀ ਦੇ ਸੀਗੇ, ਇੱਕ ਅਸੀਂ ਪਾਇਆ ਸੀਗਾ, ਇੱਕ ਉਹਨਾਂ ਦੇ ਮਾਪਿਆਂ ਨੇ ਪਾਇਆ ਸੀਗਾ। ਹੈ ਜੀ,
ਉਹ ਚੋਂ ਇੱਕ ਜਣੀ ਇੱਕ ਇੱਕ ਜਣੀ ਕਿ ਇੱਕ ਇੱਕ ਚੋਰੀ ਹੋਇਆ।
ਮੰਨ ਕੇ ਚੱਲੀਏ ਪੈਸੇ 'ਚ ਕਿੰਨੇ ਨੁਕਸਾਨ ਹੋ ਗਿਆ? ਡੇਢ ਡੇਢ ਕੁ ਲੱਖ ਦਾ ਹੈਗਾ।
ਪੈਸੇ ਦੇ ਵਿੱਚ ਤਾਂ ਹਾਂ ਹਾਂਜੀ, ਉਹ ਛੋਟੇ ਦਾ ਵੀ ਹੋਇਆ ਨਾ, ਜਾਣੀ ਕਿ ਡੇਢ ਲੱਖ ਦਾ
ਉਹ ਛੋਟੇ ਦਾ ਵੀ ਹੋਇਆ, ਉਹਦੀ ਵੀ ਮੁੰਦੀ ਗਈ।
ਪਰ ਦੇਖੋ ਕੋਈ ਭੇਤੀ ਜਿਹਨੂੰ ਪਤਾ ਕਿ ਇਸ ਕਮਰੇ 'ਚ ਸੋਨਾ ਕਿੱਥੇ ਪਿਆ, ਤੁਹਾਡੇ ਛੋਟੇ ਭਰਾ ਦੇ ਕਮਰੇ 'ਚ ਕਿੱਥੇ ਪਿਆ,
ਨੁਕਸਾਨ ਜਿਹੜੀ ਹੋ ਗਿਆ ਜੀ ਸਾਡੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਭੇਤੀ ਦੀ ਚਲਾਕੀ ਹੈ।
ਆਪ ਭੇਤੀ ਦੀ ਚਲਾਕੀ ਹੈ।
ਹੋਰ ਕੋਈ ਚੱਕਿਆ ਹੀ ਨਹੀਂ ਕੁਛ।
ਸ਼ੱਕ ਕਿਸ ਤੇ ਹੋਵੇ? ਸ਼ੱਕ ਕਿਸ ਤੇ ਹੋਵੇ?
ਨਹੀਂ, ਸ਼ੱਕ ਆਪਾਂ ਨੂੰ ਕਿਸੇ 'ਤੇ ਨਹੀਂ, ਹਜੇ ਕੋਈ ਸ਼ੱਕ ਨਹੀਂ ਹੈਗੀ। ਕਿਉਂ ਸਾ ਅਸੀਂ ਸ਼ੱਕ ਤਾਂ ਤਾਂ ਕਰੀਏ ਜੇ ਕੋਈ ਮੁਹੱਲੇ ਵਾਲਾ ਕੋਈ ਇੱਦਾਂ ਦਾ ਬੰਦਾ ਸਾਨੂੰ ਟੱਕਰੇ।
ਹਾਂਜੀ, ਇੱਕ ਬੰਦੇ ਤੇ ਹੈਗੀ ਆ, ਜੇ ਉਹ ਬੰਦਾ ਕੱਲਾ ਐਲ ਸੀ ਡੀ 'ਚ ਕੱਲਾ ਬੰਦਾ ਨਿਕਲਿਆ ਹੈ ਨਾ, ਜੇ
ਹਾਂਜੀ,
ਹੂੰ ਆਹ ਦਰਵਾਜ਼ੇ ਭੰਨੇ ਕੇ ਲੋਕ ਭੰਨੇ ਆ?
ਬੰਦਾ ਉਹ ਕੱਲਾ ਨਿਕਲਿਆ ਆ, ਲੋਕ ਤੋੜੇ ਆ ਨਾ ਜੇ ਤਾਂ ਕੱਲਾ
ਲੋਕ ਤੋੜੇ।
ਰੋਡ ਦਾ ਤੋੜੇ।
ਬੰਦਾ ਨਿਕਲਿਆ ਆ, ਉਹ ਜੇ ਕੱਲਾ ਹੀ ਹੋਇਆ, ਉਹ ਟੱਪਦਾ ਹੋਇਆ ਜਾਂ ਕਰਦਾ ਹੋਇਆ, ਉਹ ਬੰਦੇ ਨਾਲ ਨਾ ਕੋਈ ਹੋਇਆ, ਫਿਰ ਸਾਨੂੰ ਪਤਾ ਜੀ ਉਹ
ਇਹ ਇਹ ਤੁਹਾਡਾ ਬੇਟਾ ਹੈ ਜੀ?
ਇਹ ਮੇਰਾ ਹੈ
ਬੰਦਾ ਤੁਹਾਨੂੰ ਸਵੇਰੇ ਫੜਾ ਦਿਆ ਤੁਹਾਨੂੰ, ਉਹ ਬੰਦਾ ਇੱਥੇ ਮਹੱਲੇ
ਤੁਹਾਡਾ ਪੋਤਾ?
ਪੋਤਾ ਹੈ,
ਦਾ ਹੀ ਆ ਉਹ ਬੰਦਾ। ਫਿਰ
ਇਹ ਵੀ ਨਾਲ ਗਿਆ ਸੀ?
ਪੁੱਤ ਪੁੱਤ।
ਇਹ ਵੀ ਨਾਲ ਹੀ ਸੀਗਾ।
ਜੇ ਹੁਣ ਜੇ ਇੱਥੇ ਹੁੰਦੇ ਨੇ ਢਾਹ ਲੈਣੇ ਸੀ ਚੋਰ।
ਹਾਂਜੀ, ਸਾਰੇ ਨਾ
ਚਲੋ ਚਲੋ ਠੀਕ ਹੈ। ਇਹ ਕਿੱਧਰੋਂ ਐਂਟਰ ਕਿੱਧਰ ਕੀਤੇ ਜੀ ਚੋਰ, ਕਿੱਧਰੋਂ?
ਉਧਰ ਪਿੱਛੋਂ ਕਿੱਥੇ
ਆ ਜਾਓ।
ਮਾਮੇ ਦੇ ਬੂਟ ਵੀ ਲੈ ਗਏ।
ਤੇਰੇ ਕੱਪੜੇ ਤਾਂ ਨਹੀਂ ਲੈ ਗਏ? ਚਲ ਠੀਕ ਹੈ। ਤੈਨੂੰ ਗੁੱਸਾ ਆਂਦਾ ਪਿਆ ਹੁਣ? ਚੋਰਾਂ ਤੇ ਗੁੱਸਾ ਆਂਦਾ?
ਹਾਂਜੀ।
ਚੋਰਾਂ ਚੋਰਾਂ ਜੇ ਇੱਥੇ ਚੋਰ ਤੇਰੇ ਅੜਿੱਕੇ ਚੜ ਕੇ ਫੇਰ ਕੀ ਕਰਨਾ?
ਕੁੱਟਣਾ।
ਕੁੱਟਣੇ ਆ? ਉੱਤੇ ਬਹਿ ਜਾਈਂ ਤੂੰ। ਤੂੰ ਕਹ ਜਦ ਤੱਕ ਤੁਸੀਂ ਸਮਾਨ ਨਹੀਂ ਵਾਪਸ ਕਰਦੇ ਉੱਠਣਾ ਨਹੀਂ।
ਠੀਕ। ਆ ਉੱਥੇ ਉਹ ਐਨਕਾਂ ਵੀ ਲੈ ਗਏ ਇੱਥੇ ਉਹ ਘੜੀਆਂ ਵੀ ਲੈ ਗਏ।
ਹੂੰ ਉਹ ਵੀ ਲੈ ਗਏ ਘੜੀਆਂ, ਐਨਕਾਂ ਦੋਨੇ ਲੈ ਗਏ।
ਹਾਂਜੀ, ਬੂਟ ਵੀ ਲੈ ਗਏ ਮੇਰੇ ਮਾਮੇ ਦੇ, ਨਾਲੇ ਮੇਰੇ
ਹੂੰ
ਆਨੇ ਸੀਗੇ ਜੀ,
ਦੂਸਰੇ ਮਾਮੇ ਦੇ ਉਹ ਕੱਪੜੇ ਵੀ ਲੈ ਗਏ ਉਹ 'ਚੋਂ।
ਅੱਛਾ, ਹਾਂਜੀ ਭਾਜੀ।
ਇਹਨੇ ਸੀਗੇ ਸਮਾਨ ਸਾਡਾ ਪਿਆ।
ਇਹ ਜਿਹਦੇ ਵਿੱਚੋਂ ਸਮਾਨ ਸੀ।
ਹਾਂਜੀ,
ਹੂੰ ਭੈਣ ਜੀ ਉਹਨਾਂ ਦੀ ਅੱਖ ਭਰੀ ਹੋਈ ਆ।
ਇਹ 'ਚ ਟੌਪ ਸੀਗੇ ਪਏ, ਇਹਦੇ ਵਿੱਚ ਹੈਗੀ ਮੁੰਦੀ ਪਈ, ਛੋਟੀ ਜਿਹੀ ਮੁੰਦੀ ਸੀਗੀ, ਤੇ ਇਹਦੇ ਵਿੱਚ ਮੇਰੀ ਛੋਟੀ ਕੁੜੀ ਦੀ ਤੇ ਬੜੀ ਕੁੜੀ ਦੀ ਤੇ ਮੇਰੀ ਬਹੂ ਦੀਆਂ ਤਿੰਨ ਜੋੜੇ ਝਾਂਜਰਾਂ ਦੇ ਸੀ ਵਿੱਚ ਇਹਦੇ, ਤੇ ਅੱਠ ਹਜ਼ਾਰ ਰੁਪਈਆ ਅਸੀਂ ਘਰ ਅੰਦਰ ਰੱਖ ਕੇ ਸੀਗੇ, ਚਲੋ ਬਾਬੇ ਦੇ ਜਾਣਾ ਆ ਵੀ ਚਲੋ ਮੁੜ ਕੇ ਆ ਕੇ ਖਰਚ ਪਾਣੀ ਇਹ ਇੱਥੇ ਕਰ ਲਵਾਂਗੇ ਆ ਕੇ।
ਹੂੰ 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 ਤੁਹਾਡੇ ਘਰ ਜਿੱਥੇ ਕੋਈ ਨਹੀਂ ਸੀ? ਨਹੀਂ ਜੀ।
ਸਾਡੇ ਘਰ 'ਚ ਕੋਈ ਕੋਈ ਨਹੀਂ ਸੀਗਾ, ਸਾਡੀ ਮੰਮੀ ਘਰ ਸੀਗੀ।
ਕੈ- ਕੈਸ਼ ਕਿੰਨਾ ਲੈ ਕੇ ਗਏ?
ਅੱਠ ਹਜ਼ਾਰ ਰੁਪਈਆ ਸੀ ਬਸ, ਉਹ ਵੀ ਉਹ ਵੀ ਲੈ ਗਿਆ ਜੀ।
ਉਹ ਵੀ ਨਹੀਂ ਛੱਡਿਆ। ਹੂੰ ਹੂੰ। ਅੱਛਾ ਬਾ- ਬਾਪੂ ਜੀ, ਇੱਕ ਮਿੰਟ ਸਮਝਾਈਓ, ਆਈਓ ਜਰਾ। ਇਹ ਏਦਾਂ ਓਪਨ ਹੀ ਆ ਜੀ, ਇੱਧਰ ਕੋਈ ਦਰਵਾਜ਼ਾ ਦਰੂਜਾ ਹੈ ਨਹੀਂ ਘਰਾਂ ਨੂੰ? ਮੇਨ ਗੇਟ
ਮੇਨ ਗੇਟ ਉਹੀ ਹੈ ਜੀ।
ਮੇਨ ਗੇਟ ਹੋਈ ਹੈ, ਬਾਕੀ ਫਿਰ ਰਿਸ਼ਤੇਦਾਰੀ ਸਾਰੇ
ਹਾਂ, ਇਹ ਸਾਰਾ ਮੁਹੱਲਾ ਹੀ ਆ।
ਮਹੱਲਾ ਹੀ ਆ ਜਿਹੜਾ ਇੱਥੇ ਮੇਨ ਗੇਟ ਹੈ ਨਹੀਂ
ਹਾਂਜੀ, ਇਹ ਉਹ ਹੈ ਨਹੀਂ ਮੇਨ ਗੇਟ, ਉਹ ਪਰੇ ਆ ਜਿਹੜਾ ਬਾਹਰ ਬਾਹਰ ਆ, ਉਹੀ ਆ ਮੇਨ ਗੇਟ ਸਾਡਾ। ਅਤੇ ਇੱਧਰੋਂ ਆਏ ਆ ਉਹ।
ਪਿੱਛਿਓਂ।
ਹਾਂਜੀ, ਆਇਓ।
ਪਹਿਲਾਂ ਉਹ ਕੰਧ ਛੋਟੀ ਹੈ ਹਨਾ, ਉੱਥੋਂ ਇੱਧਰੋਂ ਟੱਪ ਕੇ ਹਨਾ, ਉੱਥੇ ਪੌੜੀ ਉੱਥੋਂ ਚੱਕ ਕੇ ਆ ਗਏ, ਸਾਰਾ ਸਮਾਨ ਚੱਕ ਕੇ ਉੱਥੋਂ ਪੌੜੀ ਚੱਕ ਕੇ ਉੱਥੇ ਲਾ ਕੇ ਉੱਤਰ ਵੀ ਚਲੇ ਗਏ।
ਫਿਰ ਰਾਤ ਨੂੰ ਵੀ ਮੇਰੇ ਖਿਆਲ ਜਦੋਂ ਇੱਕ ਦੋ ਵਜੇ ਆਏ ਹੋਗੇ, ਕਿਉਂਕਿ ਜਦ ਸਾਰਾ ਆਲਾ ਦੁਆਲਾ ਸੋ ਗਿਆ।
ਇੱਕ ਤਾਂ ਇੱਕ ਤਾਂ ਵਿਆਹ ਸੀ ਉਧਰ, ਵਿਆਹ ਦੇ ਵਿੱਚ ਰੌਲੇ 'ਚ ਪਤਾ ਨਹੀਂ ਲੱਗਿਆ ਹੈਗਾ।
ਹੂੰ ਹੂੰ
ਇੱਧਰੋਂ ਉਤਰੇ ਆ, ਚੜੇ ਆ ਉਹ।
ਇੱਕ ਮਿੰਟ, ਵੇਖਿਓ ਦੇਖਿਓ ਸੱਟ ਨਾ ਲੱਗੇ।
ਇੱਧਰੋਂ ਪੌੜੀ ਸੀਗੀ ਟੁੱਟੀ ਹੋਈ ਜੀ, ਲਾਈ ਹੋਈ ਸੀ ਇੱਥੇ।
ਇੱਧਰ ਟੁੱਟੀ ਹੋਈ ਪੌੜੀ ਲੱਗੀ ਸੀ ਇੱਧਰ, ਇੱਥੇ ਨਾਲ ਲਾਈ ਸੀਗੀ। ਚਲ ਮੈਂ ਇੱਧਰ ਉੱਤਰ ਜਾਂਦਾ ਸੀ, ਮੈਂ ਮੁਰਗੇ ਮਰ ਕੇ ਰੱਖੇ ਹੋਏ ਸੀਗੇ, ਚਲ ਮੈਂ ਦਾਣੇ ਦੂਣੇ ਪਾਉਂਦਾ ਸੀ ਉਹਨਾਂ ਨੂੰ। ਇੱਥੇ ਪੌੜੀ ਲੱਗੀ ਸੱਤ ਅੱਠ ਦਸ, ਉਧਰ ਕੈਮਰੇ ਲੱਗੇ ਹੋਏ ਆ, ਇੱਥੋਂ ਪੌੜੀ
ਫਿਰ ਉਹ ਸਾਹਮਣੇ ਘਰ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕੋਈ ਟੱਪ?
ਇਹ ਇਹਨਾਂ ਦੇ ਵੀ ਕੈਮਰਾ ਲੱਗਾ ਹੈ ਸਾਹਮਣੇ,
ਆਏ, ਪੌੜੀ ਉੱਥੇ ਲੱਗੀ ਹੋਈ ਆ।
ਉੱਥੋਂ ਪਤਾ ਲੱਗ ਸਕਦਾ,
ਹੁਣ ਉਹ ਉੱਥੇ ਲੱਗੀ ਹੋ।
ਹਾਂਜੀ, ਉੱਥੋਂ ਕੈਮਰੇ 'ਚ ਪਤਾ ਲੱਗ ਸਕਦਾ ਆ।
ਉੱਥੋਂ ਪਤਾ ਲੱਗ ਸਕਦਾ।
ਅੰਦਰੋਂ ਵੀ ਸਾਰਾ ਸਮਾਨ ਕੱਢਿਆ, ਸਾਰੇ ਬੈੱਡ ਬੁੱਡ ਸਾਰੇ ਖਿਲਾਰੇ ਪਏ ਆ। ਆਹ ਦੇਖੋ, ਸਾਰਾ ਸਮਾਨ ਖਿਲਾਰਿਆ ਪਿਆ। ਇੱਧਰੋਂ ਕੱਢਿਆ ਮੁੰਦੀ, ਮੁੰਦੀ ਹੈ ਇਹ ਚੋਂ, ਇੱਧਰੋਂ ਕੱਢੀ ਆ ਮੁੰਦੀ।
ਇੱਧਰ ਉੱਧਰ ਆਓ
ਜਿੰਦੇ ਤੋੜ ਸਾ- ਸਾਰੇ ਹੀ ਟੱਬਰ ਗਏ।
ਸਾਰੇ।
ਸਾਰੇ ਹੀ ਗਏ ਸੀਗੇ ਜੀ ਬਾਬੇ ਦੇ।
ਕੋਈ ਮੰਮੀ ਸੀ ਸਾਡੀ ਘਰ ਇਕੱਲੀ ਬਸ, ਉਹ ਵੀ ਨਾਲ ਗੁਆਂਢੀ ਰੋਟੀ ਦੇ ਦਿੰਦੇ ਸੀ ਉਹਨਾਂ ਨੂੰ।
ਹਾਂ ਜੀ, ਉਹ ਜਿਹੜੀ ਸਾਹਮਣੇ ਘਰ ਆ ਉਹੀ ਤਕਾਲਾ ਰੋਟੀ।
ਆਹ ਜਿੰਦੇ ਸੀਗੇ, ਜਿੰਦੇ ਚਾਬੀਆਂ ਲਾ ਕੇ ਲੈ ਗਏ ਸੀਗੇ
ਆਹ ਦੇਖੋ ਜੀ,
ਹੂੰ
ਇਹ ਜਿੰਦੇ, ਇਹਨਾਂ ਨੇ ਜਿੰਦੇ ਲਾਏ ਸੀ, ਚਾਬੀਆਂ ਲੈ ਗਏ ਸੀ। ਆਹ ਚਾਬੀਆਂ ਨਜਾਇਜ਼ ਵਿੱਚ ਪਤਾ ਨਹੀਂ ਕਿੱਦਾਂ ਫਸੀਆਂ ਆ। ਆਹ ਲੋਕਰ ਭੰਨਿਆ ਉਹਨਾਂ ਨੇ, ਆਹ ਦੇਖੋ
ਜੀ।
ਉਹਦੇ ਵਿੱਚੋਂ ਮੁੰਦੀ ਕੱਢ ਕੇ ਲੈ ਕੇ ਗਏ।
ਇਹਦੇ ਵਿੱਚੋਂ ਮੁੰਦੀ ਕੱਢ ਕੇ ਲੈ ਗਏ।
ਉਹ ਚੋਂ।
ਫਿਰ ਕਿਸੇ ਭੇਤੀ ਦਾ ਹੀ ਕੰਮ ਹੈ ਜੀ।
ਹਾਂਜੀ ਹਾਂਜੀ।
ਆਓ ਅੱਜ ਪ੍ਰਸ਼ਾਸਨ ਨਾਲ ਗੱਲ ਕਰੀਏ। ਇਸ ਸਮੇਂ ਪ੍ਰਸ਼ਾਸਨ ਤੋਂ ਸਾਡੇ ਨਾਲ ਸਰ ਹੁਣੀ ਮੌਜੂਦ ਆ। ਸਰ, ਤੁਸੀਂ ਇੱਥੇ ਆਏ ਆ, ਮੌਕਾ ਦੇਖਿਆ, ਕੀ ਸਮਝਿਆ ਜੀ, ਮੌਕਾ ਹੈ ਕੀ ਹੈ ਜੀ?
ਮੌਕਾ ਅਸੀਂ ਦੇਖਿਆ ਜਿੱਦਾਂ ਮੁਹੱਲੇ ਦੇ ਵਿੱਚ ਹੈ ਨਾ ਸਾਰੇ, ਇਹ ਹੈ ਕਿਸੇ ਭੇਤੀ ਬੰਦੇ ਦਾ ਕੰਮ ਹੈ।
ਜੀ
ਅਸੀਂ ਕੈਮਰੇ ਕੁਮਰੇ ਚੈੱਕ ਕਰਦੇ ਹਾਂ, ਤਫਤੀਸ਼ ਜਿਹੜੀ ਮੁਕੰਮਲ ਪੂਰੀ ਕਰਾਂਗੇ।
ਹੂੰ ਜੀ
ਇਹਦੇ ਵਿੱਚ ਜੇ ਕੋਈ ਤੁਹਾਡੇ ਪੱਖ 'ਚ ਕੋਈ ਸ਼ੱਕੀ ਬੰਦਾ ਆਇਆ ਦੇਖਿਆ, ਆਪਾਂ ਉਹਨੂੰ ਕਰਾਂਗੇ ਅਰੈਸਟ।
ਸਰ, ਇਹਨਾਂ ਨੇ ਉੱਪਰ ਜਾ ਕੇ ਲੋਕੇਸ਼ਨ ਦਿਖਾਈ, ਤੁਸੀਂ ਵੀ ਦੇਖ ਕੇ ਆਏ ਹੋ। ਇਹ ਕਹਿੰਦੇ ਪੌੜੀ ਲਾ ਕੇ ਉੱਧਰੋਂ ਕੋਈ ਬੰਦਾ ਐਂਟਰ ਕੀਤਾ। ਘਰ ਵਿੱਚ ਬੀਬੀ ਵੀ ਸੀਗੀ, ਉਹ ਥੋੜ੍ਹੀ ਮਾਨਸਿਕ ਤਣਾਅ 'ਚ ਹੈ, ਉਹ ਬੋਲ ਨਹੀਂ ਸਕਦੀ, ਤੇ ਜੇ ਉਹ ਸਾਹਮਣੇ ਕੈਮਰੇ ਜਿਹੜੇ ਲੱਗੇ ਉਹ ਖੰਗਾਲੇ ਜਾਣ ਤਾਂ ਤਸਵੀਰ ਆ ਸਕਦੀ ਹੈ।
ਹਾਂਜੀ, ਉਹਦੀ ਤਸਵੀਰ ਵੀ ਆ ਸਕਦੀ। ਜਿਹੜਾ ਇਹਨਾਂ ਦੇ ਘਰ ਦੇ ਪਿਛਲਾ ਪਲਾਟ ਹੈ ਨਾ, ਉਹ ਬਿਲਕੁਲ ਖਾਲੀ ਪਲਾਟ ਹੈ।
ਜੀ ਜੀ
ਉਹ ਪਿਛਲੀ ਗਲੀ ਚੋਂ ਕੋ ਟੱਪ ਕੇ ਅੱਗੇ ਆ ਸਕਦਾ। ਉਹ ਆਪਾਂ ਸਾਰਾ ਛਾਣਬੀਣ ਕਰਾਂਗੇ, ਕੈਮਰੇ ਚੈੱਕ ਕਰਕੇ ਤੇ ਬੁੱਕ ਉਹਦੀ।
ਹੂੰ ਜੇ ਆਪਾਂ ਸਮਝੀਏ ਅਣਜਾਣ ਬੰਦਾ ਤਾਂ ਆਉਣਾ ਔਖਾ, ਕਿਉਂਕਿ ਉਹ ਅਣਜਾਣ ਬੰਦੇ ਨੂੰ ਕੀ ਪਤਾ ਕਿ ਘਰ ਦਾ ਪੂਰਾ ਟੱਬਰ ਦਾ ਟੱਬ- ਟੱਬਰ ਜਿਹੜਾ ਹੈ ਬਾਬੇ ਦੇ ਗਿਆ ਹੋਇਆ।
ਹਾਂਜੀ ਹਾਂਜੀ, ਜਿਸ ਤਰ੍ਹਾਂ ਇਹ ਸਾਰਾ ਮੁਹੱਲਾ ਇਕੱਠਾ ਹੈ ਨਾ ਜੀ, ਸਾਰੇ ਮੁਹੱਲੇ ਦੇ ਘਰ ਹੈ, ਇੱਕ ਦੂਜੇ ਨਾਲ ਸਾਂਝੀਆਂ ਕੰਧਾਂ ਹੈ, ਪਿੱਛੇ ਵੀ ਹੈ, ਇੱਕੋ ਪਲਾਟ ਖਾਲੀ ਹੈ, ਬਾਕੀ ਸਾਰੇ ਘਰ ਹੋਏ।
ਜੀ ਜੀ
ਇਹ ਪਤਾ ਲੱਗ ਸਕਦਾ ਕਿ ਗੁਆਂਢੀ ਨਾਲ, ਜਿੱਦਾਂ ਇਹ ਬਾਬੇ ਦੇ ਗਏ ਆ, ਬਾਬਾ ਜੀ ਦਾ ਮੱਥਾ ਟੇਕਣ ਗਏ ਆ, ਕਿਸੇ ਗੁਆਂਢੀ ਨੇ ਜਾਂ ਹੋਰ ਕਿਸੇ ਨੇ ਪਤਾ ਕਰਕੇ ਜੋ ਕੈਮਰੇ 'ਚ ਸਾਹਮਣੇ ਆਏਗਾ, ਜੋ ਤੱਥ ਸਾਹਮਣੇ ਆਏਗਾ ਜ਼ਰੂਰ ਵੀ।
ਹੂੰ ਚਲੋ ਬਸ, ਅ, ਜਦੋਂ ਤੁਹਾਡੇ ਕੋਲ ਇਨਫੋਰਮੇਸ਼ਨ ਪਹੁੰਚੀ, ਕਿੰਨੀ ਦੇਰ ਤੱਕ ਪੁਲਿਸ ਪਹੁੰਚ ਗਈ ਇੱਥੇ?
ਅਸੀਂ ਬਸ ਜੀ ਆਹ ਪੰਜ ਸੱਤ ਮਿੰਟ 'ਚ ਆ ਗਏ ਜੀ। ਜਦੋਂ ਸਾਡੇ ਕੋਲ ਇੰਟੀਮੇਸ਼ਨ ਗਈ ਨਾ, ਉਦੋਂ ਪੰਜ ਸੱਤ ਮਿੰਟ 'ਚ ਆਪਾਂ ਇੱਥੇ ਆ ਗਏ।
ਜੀ। ਮਸਲਾ ਗੰਭੀਰ ਹੈ ਤੇ ਗੰਭੀਰਤਾ ਦਾ।
ਹਾਂਜੀ,
ਚਲੋ, ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ।
ਮੇਰੇ
ਕਿਹਦੇ ਬੂਟ ਲੈ ਕੇ ਗਏ ਆ?
ਮੇਰੇ ਮਾਮੇ ਦੇ।
ਕਿੰਨੇ ਬੂਟ ਲੈ ਗਏ?
ਪਤਾ ਨਹੀਂ।
ਨਾਲੇ ਅੰਦਰ ਰੌਲਾ ਪੈਂਦਾ, ਕਹਿੰਦੇ ਬੂਟ ਲੈ ਗਏ ਸਾਰੇ।
ਉੱਥੇ ਪਏ ਸੀਗੇ, ਪਤਾ ਨਹੀਂ ਕਿੰਨੇ ਲੈ ਕੇ ਗਏ।
ਤੇ ਬੂਟ ਪਛਾਣ ਲੂੰਗਾ ਜੇ ਚੋਰ ਪਾ ਕੇ ਮਹੱਲੇ 'ਚ ਘੁੰਮਿਆ?
ਪਤਾ ਨਹੀਂ ਕਿਹੜੇ ਬੂਟ ਹੈ।
ਹੁਣ ਕਹਿੰਦੇ ਬੂਟ ਵੀ ਲੈ ਗਏ, ਫਿਰ ਬੂਟ ਦੇ ਕੇ ਪਛਾਣ।
ਅਸੀਂ ਇਹ ਬੱਚੇ ਦੇ ਬੂਟ ਸਭ ਲੱਭ ਕੇ ਦੇਵਾਂਗੇ, ਠੀਕ ਹੈ ਜੀ, ਸਾਰੇ ਬੂਟ ਲੱਭ ਕੇ ਦੇਵਾਂਗੇ, ਕੋਈ ਗੱਲ ਨਹੀਂ, ਸ਼ਾਬਾਸ਼।
ਭਾਜੀ, ਬੂਟਾਂ ਦੀ ਗੱਲ ਕਰਦੇ ਆ, ਜੇ ਬੰਦਾ ਮਹੱਲੇ ਦਾ ਬੂਟ ਪਾ ਕੇ ਘੁੰਮਦਾ ਤਾਂ ਪਛਾਣ ਜਾਊਗਾ।
ਹਾਂ ਉਹ ਹਾਂ ਹਾਂ ਉਹ ਪਛ- ਉਹ ਅਸੀਂ ਜ਼ਰੂਰ ਉਹ ਦੱਸਾਂਗੇ।
ਹੂੰ
ਉਹ ਮੇਰੇ ਮੇਰੇ ਭਤੀਜੇ ਦੇ ਆ ਤੇ ਮੇਰੇ ਭਰਾ ਦੇ ਆ, ਉਹ ਤਾਂ ਮਿੰਟ ਤੋਂ ਪਹਿਲਾਂ ਪਛਾਣ ਹੋ ਜਾਣੇ ਆ ਜਿਹੜੇ ਹਾਂ, ਜੇ ਮੁਹੱਲੇ 'ਚ ਪਾ ਕੇ ਘੁੰਮੇ ਤਾਂ ਮਿੰਟ ਤੋਂ ਪਹਿਲਾਂ ਪਛਾਣ ਹੋ ਜਾਣੇ ਬੂਟ ਉਹਦਾ।
ਹਾਂ ਹੂੰ ਜੇ ਮਹੱਲੇ 'ਚ ਪਾ ਕੇ ਘੁੰਮੇ, ਜੇ ਚੋਰ ਨਸ਼ੇੜੀ ਹੋਏ ਤਾਂ ਹੋ ਸਕਦਾ ਵੱਧ ਘੱਟ 'ਚ ਪਾ ਕੇ ਘੁੰਮੇ ਵੀ।
ਘੁੰਮਾ ਘੁੰਮ ਸਕਦਾ, ਉਹ ਅਸੀਂ ਪਛਾਣ ਵੀ ਸਕਦੇ ਆ।
ਹੁਣ ਮੁਲਾਜ਼ਮਾਂ ਨਾਲ ਮੇਰੀ ਗੱਲਬਾਤ ਹੋਈ, ਕਹਿੰਦੇ ਆਪਾਂ ਕੈਮਰੇ ਖੰਗਾਲਦੇ ਆ, ਤੁਸੀਂ ਕੈਮਰੇ ਖੰਗਾਲੋ, ਉਹ ਤੋਂ ਪਤਾ ਲੱਗ ਜਾਣਾ।
ਹਾਂਜੀ ਹਾਂ, ਠੀਕ ਹੈ ਜੀ। ਠੀਕ ਹੈ ਜੀ। ਹੁਣ ਅਸੀਂ ਕੈਮਰੇ ਅਸੀਂ ਅਸੀਂ ਪੁੱਛੀਏ ਕਿ ਮਾੜਾ ਮਤਲਬ ਉਹਨਾਂ ਨੂੰ ਪਹਿਲਾਂ, ਮੈਂ ਕਿਹਾ ਗੱਲ ਕਹਿਣ ਨਾ ਵੀ ਸਾਡੇ ਅੱਛਾ ਠੀਕ
ਇਹਨਾਂ ਨਾਲ ਲੈ ਕੇ ਜਾ ਕੇ ਗੱਲ ਕਰਦੇ ਆ। ਨਹੀਂ ਨਹੀਂ ਨਹੀਂ, ਉਹ ਉਹ ਤਾਂ ਹੈਲਪ ਹੈਲਪ ਲਈ ਹੈ ਨਾ, ਨਹੀਂ ਕਰੂਗਾ ਅਸੀਂ ਵੀ ਇੱਥੇ ਮੁਲਾਜ਼ਮ ਵੀ ਇੱਥੇ ਆਪਾਂ ਗੱਲ ਕਰਦੇ ਆ, ਤੁਹਾਡਾ ਮਸਲਾ ਹੱਲ ਤਾਂ ਤਾਂ ਹੀ ਹੋਣਾ ਨਾ, ਕੈਮਰੇ ਤੋਂ ਪਤਾ ਲੱਗੇ ਕਿ ਕਿਹਨੇ ਚੋਰ ਕਿਹਨੇ ਐਂਟਰੀ ਮਾਰੀ ਆ।
ਠੀਕ। ਹਾਂਜੀ ਹਾਂਜੀ। ਹਾਂ ਹੈਂ।
ਤਾਂ ਮੌਕੇ ਤੇ ਪੂਰੀ ਜਾਣਕਾਰੀ ਜਿਹੜੀ ਅਸੀਂ ਤੁਹਾਡੇ ਤੱਕ ਅੱਪੜ ਦੀ ਕੀਤੀ ਹੈ, ਮੁਲਾਜ਼ਮਾਂ ਨਾਲ ਵੀ ਗੱਲਬਾਤ ਕੀਤੀ ਹੈ, ਦਿਲਾਵਰ ਸਿੰਘ ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਕਿ ਅਸੀਂ ਬੜੀ ਹੀ ਦ੍ਰਿੜਤਾ ਨਾਲ ਕੰਮ ਕਰ ਰਹੇ ਹਾਂ ਤੇ ਕਹਿੰਦੇ ਕਿ ਸਾਰੇ ਐਂਗਲਸ ਤੋਂ ਜਿਹੜੀ ਤਫਤੀਸ਼ ਚਲਾਵਾਂਗੇ, ਪਰ ਸਭ ਤੋਂ ਜਿਹੜਾ ਖਾਸ ਐਂਗਲ ਆ, ਜਿਹੜਾ ਐਂਗਲ ਧਿਆਨ ਮੰਗਦਾ, ਉਹ ਇਹੀ ਹੈ ਕਿ ਐਂਟਰੀ ਜਿਸ ਪਾਸੇ ਉਹ ਚੋਰਾਂ ਨੇ ਲਈ ਹੈ ਤੇ ਜੇਕਰ ਉਸ ਪਾਸੇ ਜਾ ਕੇ ਕੈਮਰਿਆਂ ਨੂੰ ਖੰਗਾਲਿਆ ਜਾਵੇ, ਜਿਹੜੇ ਆਂਢੀ ਗੁਆਂਢੀ ਉਹਨਾਂ ਦੀ ਮਦਦ ਲਈ ਜਾਵੇ, ਤਾਂ ਚੋਰ ਤੱਕ ਬੜੀ ਈਜ਼ੀਲੀ ਪਹੁੰਚਿਆ ਜਾ ਸਕਦਾ। ਬਹੁਤੀਆਂ ਤਹਿਆਂ ਖੋਲ੍ਹਣ ਦੀ ਲੋੜ ਨਹੀਂ ਜੇ ਉਹ ਸੀਸੀਟੀਵੀ ਫੁਟੇਜ ਵਿੱਚ ਚੋਰਾਂ ਦੀ ਤਸਵੀਰ ਆ ਜਾਂਦੀ ਆ, ਕਿਉਂਕਿ ਉਹਨਾਂ ਨੇ ਪੌੜੀ ਜਿਹੜੀ ਆ ਉਹ ਪਲਾਟ ਦੇ ਅੰਦਰ ਲਿਆ ਕੇ ਰੱਖੀ ਆ, ਤਾਂ ਡੈਫੀਨੇਟਲੀ ਉਹਨਾਂ ਦੀ ਫੋਟੋ ਆਈ ਹੋਵੇਗੀ, ਤਸਵੀਰ ਆਈ ਹੋਵੇਗੀ। ਜੇ ਉਹਦੇ ਤੋਂ ਮੰਨ ਲਓ ਉਹਨਾਂ ਦੇ ਚਿਹਰੇ ਕਵਰ ਵੀ ਕੀਤੇ ਹੋਏ ਤਾਂ ਮੜੰਗਾ ਪਤਾ ਲੱਗ ਜਾਣਾ ਮਹੱਲੇ 'ਚ ਕੌਣ ਬੰਦਾ ਆ।
ਕਿੰਨੇ ਜਾਣੇ ਆ, ਕਿੰਨੀ ਹਾਈਟ ਆ, ਕਿਹੋ ਜਿਹਾ ਚਿਹਰਾ ਮੋਹਰਾ, ਤਾਂ ਅੰਦਾਜ਼ਾ ਹੋ ਸਕਦਾ। ਸਭ ਤੋਂ ਜ਼ਰੂਰੀ ਮੈਨੂੰ ਇਹ ਆ ਲੱਗਦਾ ਕਿ ਪਹਿਲਾਂ ਸੀਸੀਟੀਵੀ ਕੈਮਰੇ ਖੰਗਾਲੇ ਜਾਣੇ ਚਾਹੀਦੇ ਆ, ਉੱਥੋਂ ਹੀ ਅੰਦਾਜ਼ਾ ਹੋ ਸਕਦਾ। ਮਹੱਲੇ ਤੁਹਾਨੂੰ ਕਿਸੇ ਤੇ ਸ਼ੱਕ ਹੈ? ਇੰਨੇ ਜਾਣੇ ਖੜੇ ਹੋ,
ਮਹੱਲੇ 'ਚ ਤਾਂ ਨਹੀਂ ਕਿਸੇ 'ਚ ਕਹਿ ਨਹੀਂ ਸਕਦੇ।
ਕਿਸ ਤੇ ਸ਼ੱਕ? ਕਹਿ ਨਹੀਂ ਸਕਦੇ। ਚਲੋ, ਪਰ ਜੇ ਫੋਟੋ ਸਾਹਮਣੇ ਆ ਗਈ ਫੇਰ ਤਾਂ ਪਛਾਣ ਲਓਗੇ ਨਾ?
ਪਛਾਣ ਲਾਂਗੇ, ਹਾਂਜੀ, ਫੇਰ ਪਛਾਣ ਸਕਦੇ ਹਾਂ।
ਫੇਰ ਤਾਂ ਪਛਾਣ ਲਓਗੇ। ਫਿਰ ਇਹ ਕਹਿੰਦਾ ਮੈਂ ਛੱਡਣਾ ਹੀ ਨਹੀਂ ਆ। ਚਲੋ, ਬਹੁਤ ਸ਼ੁਕਰੀਆ। ਦੇਖੋ, ਤਕਲੀਫ ਚ ਨੇ ਪਰ ਬੜੀ ਹੀ ਮੁਸ਼ਕਿਲ ਨਾਲ, ਜਿਵੇਂ ਅੰਕਲ ਉਹਨਾਂ ਨਾਲ ਗੱਲ ਕੀਤੀ ਹੈ, ਕਹਿੰਦੇ ਮੈਂ ਫੈਕਟਰੀ 'ਚ ਕੰਮ ਕਰਦਾ, ਮੁੰਡੇ ਮੇਰੇ ਦਿਹਾੜੀ ਟੱਪੇ ਵਾਲੇ ਆ, ਔਰ ਇੱਕਦਮ ਹੀ ਇੱਦਾਂ ਡੇਢ ਤੋਂ ਲੱਖ ਦਾ ਨੁਕਸਾਨ ਹੋ ਜਾਣਾ। ਔਰ ਚੋਰਾਂ ਨੇ ਤਾਂ, ਜਿਹੜੇ ਉਹ ਮਾੜੇ ਅਨਸਰ ਨੇ, ਉਹਨੇ ਤਾਂ ਕੌਡੀਆਂ ਦੇ ਭਾਅ ਸਮਾਨ ਵੇਚਣਾ। ਇਹਨਾਂ ਦੀ ਇਹਨਾਂ ਦਾ ਸਰਮਾਇਆ, ਇਹਨਾਂ ਦੀ ਮਿਹਨਤ ਇਉਂ ਕੌਡੀਆਂ ਦੇ ਭਾਅ ਜਾਵੇ, ਉਹ ਚੰਗੀ ਗੱਲ ਨਹੀਂ ਆ। ਤੁਸੀਂ ਵੀ ਆਪਣੀ ਸੁਰੱਖਿਆ ਦਾ ਖਿਆਲ ਰੱਖੋ। ਔਰ ਇਹ ਤਾਂ ਹੁਣ ਸਮਝ ਹੀ ਗਏ ਆ ਕਿ ਜੇ ਬਾਹਰ ਅੰਦਰ ਕਿਤੇ ਜਾਣਾ ਤਾਂ ਪਿੱਛੇ ਦੋ ਚਾਰ ਮੈਂਬਰ ਛੱਡ ਕੇ ਜਾਣੇ ਪੈਣੇ ਆ। ਔਰ ਸੁਰੱਖਿਆ ਆਪਣੀ ਦਾ ਖਿਆਲ ਰੱਖੋ। ਪ੍ਰਸ਼ਾਸਨ ਦੇ ਆਪਾਂ ਜ਼ਰੂਰ ਪ੍ਰੈਸ਼ਰ ਬਣਾਵਾਂਗੇ, ਇਹਨਾਂ ਦਾ ਜਲਦ ਤੋਂ ਜਲਦ ਹੱਲ ਹੋਵੇ। ਬਹੁਤ ਬਹੁਤ ਸ਼ੁਕਰੀਆ।